ਦਫ਼ਤਰ ਦਾ ਉਦਘਾਟਨ ਕੀਤਾ, ਸਾਰੀ ਲੀਡਰਸ਼ਿਪ ਮੌਜੂਦ ਹੈ ਜੀ।
ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਬਣੀ ਸੀ, ਉਹਨੇ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਦਫ਼ਤਰ ਹੈ ਮੁੱਖ, ਉਹ ਸ੍ਰੀ amritsar ਸਾਹਿਬ ਤੋਂ ਚੱਲੇਗਾ, ਕਿਉਂਕਿ ਅਕਾਲੀ ਦਲ ਦੀ ਪੁਰਾਣੀ ਰਵਾਇਤ ਰਹੀ ਹੈ, ਅਕਾਲੀ ਦਲ ਦਾ ਮੁੱਖ ਦਫ਼ਤਰ ਜਿਹੜਾ ਸ੍ਰੀ amritsar ਸਾਹਿਬ ਵਿਖੇ ਹੁੰਦਾ ਸੀ। ਤੇ ਅੱਜ ਅਸੀਂ ਪੰਜ ਮੈਂਬਰੀ ਭਰਤੀ ਕਮੇਟੀ ਨੇ ਜੋ ਵਾਅਦਾ ਕੀਤਾ ਸੀਗਾ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਸੰਗਤ ਦੇ ਨਾਲ, ਉਸ ਨੂੰ ਅਸੀਂ ਅਮਲਦਾਰੀ ਦੇ ਵਿੱਚ ਲਿਆਉਂਦੇ ਹਾਂ। ਜਿਹੜਾ ਮੁੱਖ ਦਫ਼ਤਰ ਜਿਹੜਾ ਅੱਜ ਸ੍ਰੀ amritsar ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਸਥਾਪਿਤ ਕੀਤਾ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ ਔਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਅੱਜ ਸਮਾਪਤੀ ਹੋਈ ਹੈ, ਕੀਰਤਨ ਹੋਇਆ ਔਰ ਬੁਲਾਰਿਆਂ ਨੇ ਆਪਣੇ ਵੱਖਰੇ ਵੱਖਰੇ ਜਿਹੜੇ ਨੇ ਉਹ ਵਿਚਾਰ ਦਿੱਤੇ ਨੇ। ਔਰ ਦੋ ਦਸੰਬਰ ਦਾ ਦਿਨ ਜਿਹੜਾ ਅਸੀਂ ਇਸ ਦਫ਼ਤਰ ਦੇ ਜਿਹੜਾ ਉਦਘਾਟਨ ਵਾਸਤੇ ਇਸ ਲਈ ਚੁਣਿਆ ਕਿਉਂਕਿ ਦੋ ਦਸੰਬਰ ਦਾ ਦਿਨ ਜਿਹੜਾ ਇੱਕ ਇਤਿਹਾਸਕ ਦਿਨ ਹੈ, ਕਿਉਂਕਿ ਇਸ ਦਿਨ ਪਿਛਲੇ ਸਾਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਹੋਇਆ ਸੀ ਔਰ ਉਸ ਹੁਕਮਨਾਮੇ ਦੀ ਵਿਲੱਖਣਤਾ ਇਹ ਸੀ ਕਿ ਜਿਹੜੀ ਆਪਣੇ ਆਪ ਨੂੰ ਪੰਥਕ ਜਮਾਤ ਕਹਾਉਂਦੀ ਹੈ, ਉਹ ਇਸ ਤੋਂ ਮੁਨਕਰ ਹੋਈ, ਇਸ ਨੂੰ ਮੰਨਣ ਤੋਂ ਇਨਕਾਰੀ ਹੋਈ ਔਰ ਭਗੌੜੀ ਹੋਈ। ਤੇ ਉਹ ਇੱਕ ਉਹਨਾਂ ਦੇ ਭਗੌੜੀ ਹੋਣ ਦੇ ਨਾਲ, ਉਹਨਾਂ ਦੇ ਇਸ ਹੁਕਮਨਾਮੇ ਨੂੰ ਦਰਕਨਾਰ ਕਰਨ ਦੇ ਨਾਲ ਇਹ ਜਿਹੜੇ ਦਿਨ ਦੀ ਅਹਿਮੀਅਤ ਜਿਹੜੀ ਆ ਉਹ ਹੋਰ ਵੱਧ ਗਈ। ਇਤਿਹਾਸ ਦੇ ਵਿੱਚ ਹੁਕਮਨਾਮੇ ਪਹਿਲੋਂ ਵੀ ਬਹੁਤ ਹੋਏ ਨੇ, ਪਰ ਕਦੇ ਵੀ ਕਿਸੇ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੁਮਾਇੰਦੇ ਨੇ ਕਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਜਿਹੜਾ ਹੈ ਉਹ ਪਿੱਠ ਦਿਖਾਉਣ ਦਾ ਯਤਨ ਨਹੀਂ ਕੀਤਾ। ਇਹ ਇਤਿਹਾਸ ਦੇ ਵਿੱਚ ਮੈਂ ਸਮਝਦਾ ਪਹਿਲੀ ਵਾਰ ਹੋਇਆ, ਚਾਰ ਸੌ ਸਾਲ, ਸਾਢੇ ਚਾਰ ਸੌ ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਉਹ ਪਾਰਟੀ ਜਿਹੜੀ ਇਹ ਮੰਨਦੀ ਹੈ ਕਿ ਉਹਦਾ ਜਨਮ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਇਆ ਤੇ ਫਸੀਲ ਤੋਂ ਹੋਏ ਹੁਕਮਨਾਮੇ ਤੋਂ ਉਹ ਭਗੌੜੀ ਹੋ ਗਈ ਹੈ। ਤੇ ਉਸ ਦੋ ਦਸੰਬਰ ਨੂੰ ਅਸੀਂ ਜਿਹੜਾ ਹੈ ਇਹ ਦਿਨ ਜਿਹੜਾ ਦਫ਼ਤਰ ਦੇ ਉਦਘਾਟਨ ਲਈ ਇਸ ਕਰਕੇ ਰੱਖਿਆ ਕਿਉਂਕਿ ਇਹ ਇਤਿਹਾਸਕ ਦਿਨ ਹੈ ਔਰ ਇਹ ਦਿਨ ਹਮੇਸ਼ਾ ਜਿਹੜਾ ਹੈ ਸਿੱਖ ਮਨਾਂ ਦੇ ਵਿੱਚ ਯਾਦ ਰਹੇਗਾ। ਦੂਜੀ ਗੱਲ ਇਹ ਹੈ ਕਿ ਅੱਜ ਸਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਵੀ ਇੱਥੇ ਪਹੁੰਚੇ ਹੈ, ਲੀਡਰ ਸਾਹਿਬਾਨ ਪਹੁੰਚੇ ਹੈ, ਕਿਉਂਕਿ ਦਿਨ ਅਸੀਂ ਪਹਿਲਾਂ ਮੁਕਰਰ ਕਰ ਚੁੱਕੇ ਸੀ ਤੇ ਅਚਾਨਕ ਹੀ ਜਿਹੜਾ ਪੰਚਾਇਤ ਸਮਿਤੀ ਤੇ ਬਲਾਕ ਸਮਿਤੀ ਦੀਆਂ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਆ ਗਈਆਂ, ਪਰ ਫਿਰ ਵੀ ਸਾਡੀ ਲੀਡਰਸ਼ਿਪ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਰੁੱਝੀ ਹੋਣ ਦੇ ਬਾਵਜੂਦ ਜਿਹੜੀ ਹੈ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੀ ਹੈ ਤੇ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ। ਇਸ ਦਫ਼ਤਰ ਦੀ ਉਸਾਰੀ ਦੇ ਵਿੱਚ ਜਿੱਥੇ sardar ਪਰਮਿੰਦਰ ਸਿੰਘ ਜੀ ਦੇ ਰਿਸ਼ਤੇਦਾਰ ਨੇ ਢੀਂਡਸਾ ਸਾਹਿਬ ਦੇ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਜਗ੍ਹਾ ਦਿੱਤੀ ਹੈ। ਉੱਥੇ ਹੀ sardar ਬਾਬਾ ਸੱਜਣ ਸਿੰਘ ਜੀ ਯੂਕੇ ਤੋਂ ਨੇ ਤੇ ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ, ਯੂ ਐਸ ਏ ਦੇ ਵਿੱਚ ਨੇ, ਉਹਨਾਂ ਨੇ ਬਹੁਤ ਵੱਡੀ ਮਦਦ ਕੀਤੀ ਹੈ। sardar ਰਘਬੀਰ ਸਿੰਘ ਜੀ ਰਾਜਾ ਸਾਂਸੀ ਹੈ ਔਰ sardar ਬਲਵਿੰਦਰ ਸਿੰਘ ਜੀ ਜੌੜਾ ਸਿੰਘਾ ਤੇ ਇਹਦੇ ਨਾਲ ਹੀ sardar ਕੁਲਜੀਤ ਸਿੰਘ ਨੇ, ਇਹਨਾਂ ਸਾਰਿਆਂ ਨੇ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਹੈ। sardar ਭੁਪਿੰਦਰ ਸਿੰਘ ਨੇ, ਇਹਨਾਂ ਨੇ ਸਾਰਿਆਂ ਨੇ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਤੇ ਇਹ ਦਫ਼ਤਰ ਜਿਹੜਾ ਹੈ ਉਹ ਤਿਆਰ ਹੋਇਆ। ਦੋ ਮੰਜ਼ਲਾਂ ਜਿਹੜੀਆਂ ਤਿਆਰ ਹੋ ਚੁੱਕੀਆਂ, ਤੀਜੀ ਮੰਜ਼ਿਲ ਵੀ ਜਿਹੜੀ ਹੈ ਤਿਆਰ ਹੋ ਜਾਣੀ ਹੈ। ਪ੍ਰੋਪਰ ਜਿਹੜਾ ਸਾਡਾ ਦਫ਼ਤਰ ਇਸ ਸਥਾਨ ਤੋਂ ਜਿਹੜਾ ਹੈ ਉਹ ਚੱਲੇਗਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀਆਂ ਗਤੀਵਿਧੀਆਂ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਜਿਹੜਾ ਹੈ ਪੰਜਾਬ ਔਰ ਪੰਥ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈ ਉਹ ਸਿੱਖ ਸੰਗਤ ਤੇ ਪਬਲਿਕ ਦੇ ਵਿੱਚ ਲੈ ਕੇ ਜਾ ਸਕੀਏ।